ਤੈਨੂੰ ਮਾਰਨ ਦੇ ਜੇ ਵੀ ਧਮਕੀ ਮੈਨੂੰ ਘਤਰਾਂ ਚ ਮੇਰੀ ਜਾਨ ਤੇ ਮੇਰੇ ਪਰਿਵਾਰ ਤੇ ਮੇਰਾ ਇੱਕੋ ਇੱਕ ਮੁੰਡਾ ਹੈ ਉਹ ਕਹਿੰਦੇ ਤੇਰੇ ਮੁੰਡੇ ਨੂੰ ਚੱਕ ਦੇਾਂਗੇ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਨਾ ਪੰਜਾਬ ਦੇ ਅੰਮ੍ਰਿਤਸਰ ਸ੍ਰੀਮਣੀ ਕਮੇਟੀ ਆਕਾਲ ਤਖਤ ਨੂੰ ਮੇਰੀ ਮਦਦ ਕੀਤੀ ਜਾਵੇ ਕਿ ਮੇਰੇ ਪਰਿਵਾਰ ਨੂੰ ਆਵੇ ਲੋ ਕੋਈ ਵੀ ਨਹੀਂ ਸੀ ਗਿਆ ਉਹ ਥੋੜੀ ਜਿਹੀ ਘਰੇ ਵਾਲੀ ਥਾਂ ਉਹਨਾਂ ਦੀ ਸੀ ਕਿ ਦੂਜੇ ਸਾਵਰਿਆਂ ਦੀ ਤੇ ਉਹ ਜਿਹੜਾ ਪ੍ਰਕਾਸ਼ ਕੌਰ ਨੇ ਉਹਨੇ ਸਾਰੇ ਨੂੰ ਗੁੰਡੇ ਬੁਲਾਏ ਕੀ ਕੀਤਾ ਕੀ ਤੁਹਾਡੇ ਨਾਲ ਜੀ ਸਾਡੇ ਤਾਂ ਮੁਰੇ ਹਾਲ ਕਿ ਤੈਨੂੰ ਮਾਰ ਮਾਰ ਕੇ ਝੋਨੇ ਦੇ ਵਿੱਚ ਕੁੱਟ ਕੁੱਟ ਕੇ ਸਾਨੂੰ ਇਹ ਨਹੀਂ ਪਤਾ ਵੀ ਸਾਡੇ ਨਾਲ ਇਹ ਵੀਤ ਜਾਣੀ ਅਸੀਂ ਤਾਂ ਸਿੱਧੇ ਸਾਵੇਂ ਗਏ ਸੀਗੇ ਉਹਨੇ ਕੰਮ ਕਰਦੇ ਪਏ ਸੀਗੇ ਖੇਤ ਤੇ ਇਹਨਾਂ ਨੇ ਕੀ ਕੀਤਾ ਇਹਨਾਂ ਦੇ ਜੁੰਡੇ ਪੱਟੇ ਨੇ ਬੇਅਦਬੀ ਕੀਤੀ ਕੇਸ ਵਾਲੇ ਪੱਟੇ ਨਹੀਂ ਕੀ ਮੰਗ ਕੀ ਕਰਦੇ ਉਸੀ ਮੰਗਦਾ ਸੀ ਕਰਮਾ ਹਾਂਜੀ ਕੀ ਮੰਗ ਕਰਦੇ ਵੇ ਸਾਨੂੰ ਖਤਰਾ ਇਹਨਾਂ ਦਾ ਉਹ ਕਹਿੰਦੇ ਅਸੀਂ ਤੁਹਾਨੂੰ ਜੀਣ ਨਹੀਂ ਦੇਣਾ ਇੱਥੇ ਕਿਹਦੇ ਨਹੀਂ ਦੇਣਾ ਜਿਹੜਾ ਵੀ ਇਹਨਾਂ ਵੀਰ ਸਾਡੇ ਸਾਡੀ ਮਦਦ ਕਰਨ ਤਾਂ ਸਿੱਖ ਜਿੱਥੇ ਪੈਂਦੀ ਹਾਂ ਸਾਨੂੰ ਬੜਾ ਤੁਸੀਂ ਹਸਪੀਟਲ ਗਏ ਸੀ ਉਸ ਹਸਪਤਾਲ ਦੇ ਉਸ ਰਸਤੇ ਚ ਗਏ ਉਹਨਾਂ ਨੇ ਸਾਨੂੰ ਧਮਕਾ ਕੇ ਪਿਛਾ ਹਟਾ ਦਿੱਤਾ ਗਲਵਾਰਾ ਉਹਨਾਂ ਕੋਲ ਹੈ ਕਿ ਤੂੰ ਤਾਂ ਹੀ ਬਦਮਾਸ਼ ਹੈ ਸੀਟ ਫਾਰਮ ਦਾ ਉਹਨਾਂ ਦੇ ਨਾਲ ਹੋਰ ਵੀ ਸਾਰਾ ਕਈ ਹੈਗੇ ਨੇ ਨਸ਼ੇੜੀ ਬੰਦੇ ਉਹਨਾਂ ਦਾ ਹੈਗਾ ਵੱਡਾ ਹਾਂ ਵੱਡਾ ਉਹਨਾਂ ਦਾ ਗਰੁੱਪ ਬਣਿਆ ਜੀ ਮੈਨੂੰ ਜੀ ਖਤਰਾ ਮੇਰੇ ਪਰਿਵਾਰ ਨੂੰ ਮੇਰੇ ਬੱਚੇ ਉਹ ਸਰਕਾਰੀ ਹਸਪਤਾਲ ਵਿੱਚ ਪੜਦੇ ਨੇ ਮੈਂ ਜਾਣ ਉਹਨਾਂ ਨੂੰ ਆਣ ਸਕੇ ਨਾ ਚਾਹਤ ਉਥੂ ਚਾ ਕਰ ਲੈਣਾ ਜੀ ਇਹ ਤੈਨਾਂ ਰਹਿਣ ਦੇਣਾ ਤੈਨਾਂ ਜੀਣ ਦੇਣਾ ਸਾਨੂੰ ਹਸਪਤਾਲ ਦੀ ਦਾਖਲ ਹੋਣ ਦੇ ਦਿੰਦੇ ਪਹਿ ਹੁਣ ਦੱਸੋ ਕਿ ਕਿੱਧਰ ਜਾਈਏ ਜੀ ਮੈਂ ਕਈ ਵਾਰ ਜਾਂਦਾ ਤੇਰੇ ਮੂੰਹ ਮੈਂ ਅਕਾਲ ਤਖਤ ਆਲੇ ਨੂੰ ਬੇਨਤੀ ਕਰਨਾ ਕਿ ਸਾਡੀ ਮਦਦ ਕੀਤੀ ਜਾਵੇ ਸਾਡੇ ਜਾਨ ਨੂੰ ਖਤਰਾ ਜਿਹੜੀ ਬੇਅਦਬੀ ਕੀਤੀ ਹੈ ਆਪਦੇ ਘਾਰੇ ਚ ਅਸੀਂ ਕੰਮ ਕਰ ਰਹੇ ਸੀ ਮੇਰੇ ਡੈਡੀ ਮੰਮੀ ਮੈਂ ਮੇਰੇ ਘਰ ਦੇ ਤੇ ਕੁਝ ਸ਼ਰਾਰਤੀ ਜਨ ਸਰ ਜੋ ਪ੍ਰਕਾਸ਼ ਕੋਰ ਕਲਾਸ਼ਕੋਰ ਤੇ ਤੋਤੀ ਜੋ ਸੀਟ ਫਾਰਮ ਦਾ ਬਦਮਾਸ਼ ਹੈ ਉਹ ਆਪਦੇ ਹੋਰ ਬੰਦੇ ਲੈ ਕੇ ਆਇਆ ਤਾਂ ਸਾਡੇ ਨਾਲ ਬਦਸਲੂਕੀਆਂ ਕੀਤੀ ਅਸੀਂ ਅੰਮ੍ਰਿਤਧਾਰੀ ਪਰਿਵਾਰ ਹੈ ਮੇਰੀ માતા ਦੇ ਬੇਕੋ ਬੇਅਦਬੀ ਕੀਤੀ ਆਹ ਦੇਖ ਲੋ ਜੀ ਮੇਰੀ ਮਾਤਾ ਨੇ ਮੇਰੀ ਮਾਤਾ ਨਾਲ ਬਦਸਲੂਕੀਆਂ ਕੀਤੀ ਪਿਤਾ ਜੀ ਬਜ਼ੁਰਗ ਨੇ 70 ਸਾਲ ਤੋਂ ਉੱਤੇ ਉਹਨਾਂ ਦੀ ਏਜ ਹੈ ਉਹਨਾਂ ਦੇ ਕੇਸ ਪੱਟੇ ਕੇਸ ਕਤਲ ਕਰ ਤੇ ਉਹਨਾਂ ਦੇ ਬਾਅਦ ਸੁਲੂਕ ਕੀ ਮੈਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਸਿੱਖ ਜਥੇਬੰਦੀਆਂ ਨੂੰ ਕਿ ਸਾਡੇ ਪੰਜਾਬ ਵਿੱਚ ਮਦਦ ਕੀਤੀ ਜਾਵੇ ਉਹਨਾਂ ਹਸਪਤਲ ਵੀ ਨਹੀਂ ਦਾਖਲ ਹੋਣ ਦਿੰਦੇ ਸਾਨੂੰ ਤੁਰਨ ਨਹੀਂ ਦਿੰਦੇ ਕੋ ਗੁੰਡੇ ਰਾਜ ਕਿਹੜੇ ਨੇ ਗੁੰਡੇ ਬਣੇ ਹੋਏ ਇਹਨਾਂ ਦੇ ਇਹ ਹੋਰ ਕੀ ਕੀ ਕੀਤਾ ਤੁਹਾਡਾ ਨਾਲ ਉਹਨਾਂ ਨੇ ਸਾਡੇ ਨਾਲ ਬਾਅਦ ਸੁਲੂਕ ਕੀਤੇ ਕਿ ਕੇਸ ਕਤਲ ਕੀਤਾ ਮੇਰੇ ਦਾੜਾ ਸਾਹਿਬ ਦਾੜਾ ਸਾਹਿਬ ਪਟਿਆ ਆ ਦੇਖੋ ਜੀ ਸਾਰਾ ਮੇਰਾ ਸੁੱਤਿਆ ਪਿਆ ਮੇਰਾ ਸਾਹ ਨਹੀਂ ਆ ਰਿਹਾ ਤੇ ਮੈਨੂੰ ਹਸਪੀਟਲ ਦਾਖਲ ਸਹੀ ਬਲਵੋ ਹਸਪੀਟਲ ਇਸਾ ਤਰੁਕਨੇ ਨੇ ਤਾਂ ਹਮਲਾ ਕੀਤਾ ਕੌਣ ਕੌਣ ਸੀ ਇਹ ਇੱਕ ਸੀ ਕਿ ਤੋਤਾ ਜੀ ਜਿਹਨੇ ਹਮਲਾ ਕੀਤਾ ਅਨ ਇੱਕ ਲਾਫਰੀ ਤੇ लवली ਹੈ ਬਲਵੀਰ ਸਿੰਘ ਦਾ ਲੜਕਾ ਉਹ ਇੱਕ ਪ੍ਰਕਾਸ਼ ਕੋਰ ਇੱਕ ਕਲਾਸ਼ ਕੋਰ ਕੋਈ ਅਣਪਛਾਤੇ ਬੰਦੇ ਸੀਗੇ ਸਾਨੂੰ ਸੁਰਤਵਰੀ ਨਹੀਂ ਆਈ ਕੀ ਹੋਇਆ ਕੀ ਨਹੀਂ ਸਾਡੇ ਕੇਸ ਅੱਗੇ ਆ ਗਿਆ ਸਾਨੂੰ ਵਿਖਿਆ ਨਹੀਂ ਉਹਨਾਂ ਦਾ ਸਾਡੇ ਨਾਲ ਇੰਨੇ ਕੇਸ ਪਟਕੇ ਸੜਕ 'ਤੇ ਸਾਡੇ ਨਾਲ ਕੇਸਤ ਪਟਕੇ ਤੁਰੋ ਤੁਹਾਡੇ ਪੱਗਾਂ ਪਾਈਆਂ ਸੀ ਹਾਂਜੀ ਪੱਗਾਂ ਸ੍ਰੀ ਸਾਹਿਬ ਮੈਨੇ ਬੰਨੀ ਹੁੰਦੀ ਐ ਪਿਤਾ ਜੀ ਨੇ ਮੇਰੇ ਤੇ ਸ੍ਰੀ ਸਾਹਿਬ ਬੰਨੀ ਹੁੰਦਾ ਦਸਤਾਰ ਬੰਨੀ ਹੁੰਦੀ ਐ ਜੀ ਸਾਡੇ ਨਾਲ ਬਾਦਸਲੂਕੇ ਕੀਤੇ ਜੀ ਮੈਂ ਇਹ ਜਥੇ ਬੰਦੀਆਂ ਸਿੱਖ ਜਥੇ ਬੰਦੀਆਂ ਨੂੰ ਬੇਨਤੀ ਕਰਦਾ ਜਨਮ ਅਸ਼ਮੀ ਵਾਲਾ ਦੇ ਕੋਈ ਮੁੰਡਾ ਮੋਹਤ ਸੀਗਾ ਆਲਮਗੜ ਦਾ ਜੀ ਇਹ ਸੁਸਾਇਡ ਕਰਕੇ ਸੀ ਉਥੋਂ ਟ੍ਰੇਨਸ ਲਿਆ ਕੇ ਜੀ ਤੇ ਉਸ ਬੰਦ ਵਿੱਚ ਹੁਣ ਪੜਤਾਲ ਤੋਂ ਬਾਅਦ ਜਿਹੜੇ ਉਹਨਾਂ ਦੇ ਪਰਿਵਾਰਕ ਦੇ ਜੀ ਸੰਜੀ ਕੁਮਾਰ ਜਿਹੜਾ ਮਦਈ ਜੀ ਉਹਦੇ ਇਹਦਾ ਮੋਹਿਤ ਦਾ ਭਰਾ ਹੀ ਹੈ ਸੰਜੀ ਕੁਮਾਰ ਜੀ ਜੀ ਉਹਦੇ ਬਿਆਨ ਤੇ ਅਸੀਂ ਮਕਰਮਾ ਦਰਜ ਕੀਤਾ ਹੈ ਕਿ ਜਿਹੜੀ ਜਦੋਂ ਦੁਖੀ ਹੋ ਕੇ ਤੰਗ ਪਰੇਸ਼ਾਨ ਹੋ ਕੇ ਉਹਨੇ ਸੂਸਣ ਕੀਤੀ ਹੈ ਜੀ ਜੀ ਉਹਦੇ ਵਿੱਚ ਮੋਹਿਤ ਕੁਮਾਰ ਤੇ ਕਿਸੇ ਲੜਕੀ ਮੋਹਣੀ ਦੇ ਨਾਲ ਪ੍ਰੇਮ ਸੰਬੰਧਨ ਜੀ ਤੇ ਉਸ ਗੱਲੋਂ ਕਿ ਆਜਿਓ ਕੁ ਬੈਲੇਸ਼ਨ ਹੋਈ ਸੀਗੀ ਤੇ ਉਤੋਂ ਇਹ ਤੰਗ ਆ ਕੇ ਇਹਨਾਂ ਪਰਿਵਾਰ ਤੋਂ ਤੇ ਇਹਨੇ ਸੂਸਣ ਕਰ ਦਿੱਤੀ ਸੀ ਜੀ ਜੀ ਤੇ ਆ ਗਏ ਕੋਈ ਅਰੈਸਟ ਕੀਤੇ ਬੰਦੇ ਇਹਦੇ ਵਿੱਚ ਸਾਰੇ ਬੰਦੇ ਹੈ ਪੰਜ ਤੋਂ ਛੇ ਪੰਜੇ ਅਰੈਸਟ ਕਰ ਲਏ ਸੀ ਜੀ ਜੀ ਲੜਕਾ ਜਿਹੜਾ ਸੰਜੀਤ ਇਹਦਾ ਹੈਗਾ ਸੀਗਾ ਕੁੜੀ ਦਾ ਮੋਹਣੀ ਮੋਹਣੀ ਸੀ ਕੁੜੀ ਤੇਦੀ ਉਮਰ 17 ਸਾਲ ਹੈ ਉਹਨੂੰ ਅਰੈਸਟ ਕੀਤਾ ਸੀ ਜੀ ਜੀ ਤੇ ਜਿਹੜੇ ਇਹਦੇ ਪਰਿਵਾਰ ਦੇ ਮੈਂਬਰ ਹੈਗੇ ਆ ਦੂਜਾ ਲੜਕੀ ਦਾ ਮਾਤਾ ਪਿਤਾ ਜਿਹਦਾ ਇੱਕ ਭਾਈ ਹੈ ਜੀ ਇੱਕ ਮੁੰਡਾ ਹੋਰ ਪ੍ਰਦੀਪ ਕੁਮਾਰ ਹੈ ਜੀ ਜੀ ਉਹਨੂੰ ਅਸੀਂ ਕਲ ਅਰੈਸਟ ਕਰਿਆ ਸੀਗਾ ਅੱਜ ਅਸੀਂ ਪੇਸ਼ ਕਰਕੇ ਇਹਨਾਂ ਨੂੰ ਤੇ ਜੁਡੀਸ਼ੀਅਨ ਮਾਨਚ ਭੇਜ ਰਹੇ ਆ ਤੇ ਬ੍ਰੀਸ਼ਲਾਵਲਾ ਚ ਭੇਜਿਆ ਫਾਇਲ ਕਾ ਇੱਕ ਪਰਿਵਾਰ ਵੱਲੋਂ ਹੱਤਿਆ ਦੀ ਗੱਲ ਕਹੀ ਜਾਂਦੀ ਸੀ ਵੀ ਹੱਤਿਆ ਕੀਤੀ ਗਈ ਉਹ ਜੀ ਕੋਈ ਗੱਲ ਸੀ ਯਾਨੀ ਨਹੀਂ ਨਹੀਂ ਇਹੋ ਜੀ ਕੋਈ ਗੱਲ ਸਾਹਮਣੇ ਆਈ ਨਹੀਂ ਫਿਲਹਾਲ ਤਫ਼ਤੀਸ਼ ਦੌਰਾਨ ਕੋਈ ਗੱਲ ਸਾਹਮਣੇ ਆਏਗੀ ਬਸ ਇਹਨਾਂ ਦੋ ਤੰਗਪਛਾਣ ਹੋ ਕੇ ਉਹਨੇ ਸੂਇਸੈਡ ਕੀਤੀ ਜਿਹੋ ਦਾ 300 ਜਿਹੜਾ 108 ਬੀਐਨਸ 17 ਲੱਗੀ ਸੈਕਸ਼ਨ